ਹਾਂਜੀ ਮਿੱਤਰੋ, ਕਿੱਦਾਂ ਸਾਰੇ? ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਤੇ ਵੀ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਅੱਜ ਕੱਲ੍ਹ ਬਾਰਿਸ਼ ਦਾ ਮੌਸਮ ਹੈ, ਵੀ ਮੀਂਹ ਬਹੁਤ ਜ਼ਿਆਦਾ ਪੈਂਦੇ ਪਏ। ਸਾਡੇ ਵੀ ਘੱਟੋ ਘੱਟ ਵੀ ਤੁਸੀਂ ਲਾ ਲਓ ਹਫ਼ਤੇ ਤੋਂ 10 ਦਿਨ ਹੋ ਗਿਆ ਮੀਂਹ ਪੈਂਦੇ ਨੂੰ, ਵੀ ਮੀਂਹ ਰੁਕਣ ਦਾ ਨਾਮ ਹੀ ਨਹੀਂ ਲੈਂਦਾ। ਦੇਖੋ, ਹਜੇ ਵੀ ਮੀਂਹ ਪਈ ਜਾਂਦਾ। ਮੈਂ ਫਾਰਮ ਦੇ ਅੰਦਰ ਆਇਆ ਇਸ ਟਾਈਮ। ਮਤਲਬ ਵੀ ਆਪਣੇ ਕਈ ਭਰਾਵਾਂ ਦੇ ਮੈਸੇਜ ਆਏ ਸੀ ਵੀ ਆਪਣੇ ਜਾਨਵਰ ਬਿਮਾਰ ਹੋਈ ਜਾਂਦੇ ਆ, ਮਰੀ ਜਾਂਦੇ ਆ। ਵੀ ਮੇਰੇ ਤੋਂ ਕੱਲ੍ਹ ਕੱਲ੍ਹ ਦੇ ਵਿੱਚ ਹੀ ਮੈਂ ਕਹਿੰਦਾ ਘੱਟੋ ਘੱਟ ਵੀ 8 ਤੋਂ 10 ਜਣਿਆਂ ਦੇ ਫੋਨ ਆ ਗਏ ਵੀ ਇਸ ਟੋਪਿਕ 'ਤੇ ਵੀ ਸਾਡੇ ਜਾਨਵਰ ਵੀਰੇ ਬਿਮਾਰ ਹੋਈ ਜਾਂਦੇ ਆ, ਮਰੀ ਜਾਂਦੇ ਆ। ਤੇ ਵੀ ਉਸ ਟੋਪਿਕ 'ਤੇ ਆਪਾਂ ਵੀਡੀਓ ਬਣਾਉਣ ਲੱਗੇ ਆ ਵੀ ਕਿਵੇਂ ਧਿਆਨ ਰੱਖਣਾ। ਤੇ ਮੇਰਾ ਵੀਰ, ਉਸ ਤੋਂ ਪਹਿਲਾਂ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਨਾਲੇ ਮੇਰਾ ਵੀਰ, ਵੀਡੀਓ ਨੂੰ ਪੂਰੇ ਐਂਡ ਤੱਕ ਵੇਖਿਆ ਕਰੋ, ਜਿਹਦੇ ਨਾਲ ਵੀ ਤੁਹਾਨੂੰ ਹਰ ਨੌਲੇਜ ਮਿਲ ਸਕੇ। ਕਿਉਂਕਿ ਮੇਰੇ ਕਈ ਭਰਾ ਹੁੰਦੇ ਆ, ਥੋੜ੍ਹੀ ਜਿਹੀ ਵੀਡੀਓ ਵੇਖੀ, ਉਹਨੂੰ ਸਕਿੱਪ ਕਰ ਦਿੰਦੇ ਆ। ਵੀ ਇਹ ਕੰਮ ਨਾ ਕਰਿਆ ਕਰੋ, ਸਾਰੀ ਵੀਡੀਓ ਵੇਖਿਆ ਕਰੋ, ਜਿਹਦੇ ਨਾਲ ਤੁਹਾਨੂੰ ਸਾਰੀ ਜਾਣਕਾਰੀ ਮਿਲ ਸਕੇ। ਤੇ ਇੱਕ ਮੇਰਾ ਵੀਰ, ਆਪਣਾ ਇੰਨੀ ਕੋਲ ਨਾ ਜ਼ਿਆਦਾ ਕਰਿਆ ਕਰੋ, ਕਿਉਂਕਿ ਆਪਾਂ ਪਹਿਲਾਂ ਨੰਬਰ ਪਾਇਆ ਸੀ ਆਪਣਾ, ਤਾਂ ਮੈਂ ਕਹਿੰਦਾ ਫੋਨ ਬਹੁਤ ਜ਼ਿਆਦਾ ਆਉਂਦੇ ਆ। ਤੇ ਮੈਂ ਕਹਿੰਦਾ ਦਿਨ ਦੇ ਵਿੱਚ 50-50 ਫੋਨ ਆ ਜਾਂਦੇ ਆ, ਤੇ ਇਸ ਕਰਕੇ ਵੀ ਡਿਸਟਰਬ ਹੁੰਦਾ ਬੰਦਾ। ਤੇ ਮੈਂ ਆਪਣਾ ਇੰਸਟਾਗ੍ਰਾਮ ਦਾ ਲਿੰਕ ਹੈ ਜਿਹੜਾ, ਉਹ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗਾ, ਵੀ ਉਸ ਲਿੰਕ 'ਤੇ ਤੁਸੀਂ ਮੈਸੇਜ ਕਰ ਸਕਦੇ ਹੋ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਆਪਣਾ ਲਿੰਕ ਮਿਲ ਜੂਗਾ, ਤੇ ਵੀ ਸਿੱਧਾ ਮੇਰਾ ਵੀਰ ਆਪਾਂ ਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰ ਲਿਆ ਕਰੋ। ਆਪਾਂ ਹਰੇਕ ਦਾ ਮੇਰੇ ਵੀਰ ਦਾ ਰਿਪਲਾਈ ਦਿਆ ਕਰਾਂਗੇ, ਕੋਈ ਗੱਲ ਨਹੀਂ। ਜਦੋਂ ਮੈਸੇਜ ਕੀਤਾ ਆਪਾਂ ਨੂੰ ਕਾਲ ਵੀ ਕਰ ਸਕਦੇ ਹੋ ਤੁਸੀਂ, ਕੋਈ ਗੱਲ ਨਹੀਂ, ਠੀਕ ਹੈ। ਤੇ ਮੇਰਾ ਵੀਰ, ਇੰਸਟਾਗ੍ਰਾਮ 'ਤੇ ਜ਼ਰੂਰ ਕਾਲ ਕਰ ਲਿਆ ਕਰੋ, ਵੀ ਉਵੇਂ ਕਾਲ ਨਾ ਕਰਿਆ ਕਰੋ। ਤੇ ਇਹ ਜਿਹੜਾ ਵੀ ਜਾਨਵਰ ਬਿਮਾਰ ਹੋਣ ਦਾ ਡਰ ਹੁੰਦਾ ਜਾਂ ਬਿਮਾਰੀ ਆਉਣ ਦਾ ਡਰ ਹੁੰਦਾ, ਮੀਂਹ ਦੇ ਵਿੱਚ ਜ਼ਿਆਦਾ ਹੁੰਦਾ, ਕਿਉਂਕਿ ਇੱਕ ਤਾਂ ਆਪਾਂ ਮੀਂਹ ਦੇ ਵਿੱਚ ਪਰਦੇ ਪੁਰਦੇ ਬੰਦ ਰੱਖਦੇ ਹਾਂ ਵੀ ਬਾਰਿਸ਼ ਅੰਦਰ ਪਾਣੀ ਨਾ ਪਵੇ, ਉਸ ਕਰਕੇ ਅੰਦਰ ਸਮੈਲ ਪੈਦਾ ਹੋਣ ਲੱਗ ਜਾਂਦੀ ਆ। ਤੇ ਇਸ ਕਰਕੇ ਵੀ ਅੰਦਰ ਸਮੈਲ ਨਾ ਪੈਦਾ ਹੋਵੇ, ਪਹਿਲੀ ਗੱਲ ਤਾਂ ਇਹ ਧਿਆਨ ਰੱਖਿਆ ਕਰੋ, ਠੀਕ ਹੈ। ਵੀ ਕਿੱਦਾਂ ਵੀ ਐਡਜਸਟ ਫੈਨ ਵਗੈਰਾ, ਜਿਵੇਂ ਹੁਣ ਤੁਸੀਂ ਉਹ ਐਡਜਸਟ ਫੈਨ ਆਪਣਾ ਚੱਲਦਾ ਪਿਆ, ਹੁਣ ਆਪਾਂ ਨੂੰ ਲੱਗਦਾ ਵੀ ਅੰਦਰ ਫਾਰਮ ਦੇ ਥੋੜ੍ਹੀ ਸਮੈਲ ਪੈਦਾ ਹੁੰਦੀ ਪਈ ਆ, ਇਸ ਕਰਕੇ ਉਹ ਚਲਾਤਾ। ਹੁਣ ਬਿਲਕੁਲ ਖਤਮ, ਅੱਧਾ ਘੰਟਾ ਹੋ ਗਿਆ ਘੱਟੋ ਘੱਟ ਚੱਲਦੇ ਨੂੰ ਉਹਨੂੰ, ਵੀ ਸਾਰਾ ਦਿਨ ਵੀ ਨਹੀਂ ਚਲਾ ਕੇ ਰੱਖਣਾ। ਤੇ ਇਹ ਨਾ ਇੱਕ ਬਾਰਿਸ਼ ਦੇ ਮੌਸਮ ਦੇ ਵਿੱਚ ਆਪਾਂ ਇਹਨਾਂ ਨੂੰ ਕਾੜ੍ਹਾ ਦਿੰਦੇ ਹੁੰਦੇ ਇੱਕ, ਅੱਗੇ ਪਿੱਛੇ ਵੀ ਦਿੰਦੇ ਹਾਂ, ਵੀ ਉਹਦਾ ਬਹੁਤ ਫਾਇਦੇ ਹੁੰਦੇ ਆ। ਤੇ ਇਹ ਕਾੜ੍ਹਾ ਦੀ ਵੀਡੀਓ ਆਪਾਂ ਪਹਿਲਾਂ ਵੀ ਪਾਈ ਹੋਈ ਆ। ਇਹ ਆਪਣੇ ਵੀਡੀਓ ਤਾਂ ਦੁਬਾਰਾ ਤੋਂ ਅਪਲੋਡ ਕਰਨ ਲੱਗੇ ਹਾਂ ਆਪਾਂ, ਵੀ ਜਿਹਦੇ ਨਾਲ ਜਿਹੜੇ ਭਰਾ ਨੇ ਆਪਾਂ ਉਹਨਾਂ ਨੂੰ ਪਤਾ ਲੱਗ ਸਕੇ, ਜਿਹੜੇ ਨਵੇਂ ਜੁੜੇ ਆ, ਕਿਉਂਕਿ ਉਹਨਾਂ ਨੂੰ ਪਤਾ ਨਹੀਂਗਾ। ਤੇ ਇਸ ਕਰਕੇ ਉਹ ਆਪਾਂ ਕਾੜ੍ਹਾ ਬਣਾਇਆ, ਤੁਹਾਨੂੰ ਦਿਖਾਉਂਦੇ ਆ, ਬਾਹਰ ਰੱਖਿਆ ਹੋਇਆ। ਇੱਕ ਮੀਂਹ ਦੇ ਮੌਸਮ ਕਰਕੇ ਨਾ ਥੋੜ੍ਹੀ ਪ੍ਰੋਬਲਮ ਹੁੰਦੀ ਵੀ ਵੀਡੀਓ ਬਣਾਉਣ 'ਚ। ਇਹ ਆਹ ਦੇਖੋ, ਇਹ ਕਾੜ੍ਹਾ ਆਪਾਂ ਡਰਿੰਕਰਾਂ ਦੇ ਵਿੱਚ ਪਾ ਕੇ ਰੱਖਿਆ ਹੋਇਆ, ਠੀਕ ਆ। ਇਹਦੇ ਵਿੱਚ ਜਿਵੇਂ ਲਾ ਲਓ 150 ਗ੍ਰਾਮ, 150 ਤੋਂ 200 ਗ੍ਰਾਮ ਗੁੜ ਆ, 150 ਤੋਂ 200 ਗ੍ਰਾਮ ਹੀ ਅਦਰਕ ਆ, ਤੇ ਕਾਲੀਆਂ ਮਿਰਚਾਂ, 20 ਤੋਂ 25 ਕਾਲੀਆਂ ਮਿਰਚਾਂ ਤੇ 20-25 ਹੀ ਲੌਂਗ ਪਾਏ ਵਿੱਚ। ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟ ਕੇ ਸਾਰੀਆਂ ਚੀਜ਼ਾਂ ਨੂੰ ਤੇ 15 ਤੋਂ 20 ਮਿੰਟ ਚੰਗੀ ਤਰ੍ਹਾਂ ਉਬਾਲਣਾ ਇਹਨੂੰ। ਉਬਾਲ ਕੇ ਜਿਹੜਾ ਰਸ ਹੁੰਦਾ ਇਹਨਾਂ ਦਾ ਸਾਰਾ ਪਾਣੀ ਦੇ ਵਿੱਚ ਆ ਜੇ, ਠੀਕ ਆ। ਵੀ ਇਹ ਚੀਜ਼ਾਂ ਤੁਸੀਂ ਕਰਨੀਆਂ ਵੀ ਚੰਗੀ ਤਰ੍ਹਾਂ ਇਹਨਾਂ ਨੂੰ ਉਬਾਲ ਉਬਾਲ ਕੇ ਕਹਿੰਦੇ ਉਹ ਕਰ ਦੇਣਾ, ਵੀ ਰਸ ਸਾਰਾ ਜਿਹੜਾ ਹੁੰਦਾ ਨਾ ਇਸ ਚੀਜ਼ ਦਾ, ਵੀ ਉਹ ਸਾਰਾ ਪਾਣੀ ਦੇ ਵਿੱਚ ਹੀ ਮਿਕਸ ਹੋ ਜੇ।
ਠੀਕ ਆ ਵੀ ਇਹ ਜਾਣਕਾਰੀ ਹੈ ਮੇਰਾ ਵੀਰ। ਤੇ ਵੀ ਕੋਈ ਜ਼ਿਆਦਾ ਮਹਿੰਗਾ ਇਲਾਜ ਨਹੀਂ, ਆਪਾਂ ਕੋਈ ਜ਼ਿਆਦੀਆਂ ਮਹਿੰਗੀਆਂ ਦਵਾਈਆਂ ਨਹੀਂ ਦਿੰਦੇ ਇਹਨਾਂ ਨੂੰ। ਵੀ ਕਈ ਹੁੰਦੇ ਆ, ਕਈ ਫਾਰਮ ਵਾਲੇ ਹੁੰਦੇ ਆ ਵੀ ਹਾਂਜੀ ਆਹ ਦਵਾਈ ਲਿਆ ਕੇ ਦੇ ਦਿਓ, ਉਹ ਦਵਾਈ ਲਿਆ ਕੇ ਦੇ ਦਿਓ। ਆਪਾਂ ਆਪਣੇ ਜਾਨਵਰਾਂ ਨੂੰ ਕੋਈ ਜ਼ਿਆਦਾ ਦਵਾਈ ਨਹੀਂ ਦਿੰਦੇ, ਸਿਰਫ ਹਾਂ ਮਲਟੀ ਵਿਟਾਮਿਨ ਵਗੈਰਾ, ਲੀਵਰ ਟੋਨਿਕ ਵਗੈਰਾ ਜ਼ਰੂਰ ਦਿੰਦੇ ਹਾਂ, ਵੀ ਜਿਹਦੇ ਨਾਲ ਇਹਨਾਂ ਦਾ ਲੀਵਰ ਲੂਵਰ ਸੈੱਟ ਰਹੇ ਬਸ, ਹੋਰ ਕੋਈ ਜ਼ਿਆਦਾ ਨਹੀਂ ਗਾ। ਕਿਉਂਕਿ ਆਪਾਂ ਕਦੇ ਵੀ ਜ਼ਿਆਦਾ ਮਹਿੰਗੀ ਦਵਾਈ ਦੀ ਵਰਤੋਂ ਨਹੀਂ ਕੀਤੀ। ਮੈਂ ਕਹਿੰਦਾ ਫ੍ਰੀ ਵਾਲਾ ਕੰਮ ਹੀ ਆ, ਕੀ ਕਹਿੰਦੇ ਮਸਾਂ ਹੀ 40 ਤੋਂ 50 ਰੁਪਏ ਦਾ ਖਰਚਾ ਇਹਦਾ, ਕੀ ਕਹਿੰਦੇ ਅਦਰਕ ਲਾ ਲਓ, ਮਸਾਂ ਹੀ 40-50 ਵੀ ਮਸਾਂ ਹੀ ਆਉਂਦਾ। ਠੀਕ ਆ, ਤੇ ਮੇਰਾ ਵੀਰ ਇਹ ਤੁਸੀਂ ਜ਼ਰੂਰ ਕਰਿਆ ਕਰੋ, ਜਿਵੇਂ ਵੀ ਤੁਸੀਂ ਲਾ ਲਓ 15 ਕੁ ਦਿਨਾਂ ਬਾਅਦ ਇਹ ਕਾੜ੍ਹਾ ਦੇ ਦਿਆ ਕਰੋ। ਜ਼ਰੂਰੀ ਨਹੀਂ ਹੈਗਾ ਵੀ ਆਪਾਂ ਬਾਰਿਸ਼ ਦੇ ਮੌਸਮ ਦੇ ਵਿੱਚ ਹੀ ਦੇਣਾ ਇਹ, ਵੀ ਹੋਰ ਵੀ ਬਹੁਤ ਬਿਮਾਰੀਆਂ ਤੋਂ ਬਚਾਉਂਦਾ ਇਹ ਕਾੜ੍ਹਾ, ਵੀ ਜ਼ਿਆਦਾਤਰ ਬਿਮਾਰੀਆਂ ਆਉਣ ਹੀ ਨਹੀਂ ਦਿੰਦੇ ਇਹ ਚੀਜ਼। ਤੇ ਇਸ ਕਰਕੇ ਮੇਰਾ ਵੀਰ ਇਸ ਗੱਲ ਦਾ ਧਿਆਨ ਰੱਖਿਆ ਕਰੋ ਵੀ ਜ਼ਿਆਦੀਆਂ ਮਹਿੰਗੀਆਂ ਦਵਾਈਆਂ ਵੱਲ ਨਾ ਜਾਇਆ ਕਰੋ। ਠੀਕ ਹੈ, ਤੇ ਵੀ ਆਪਣਾ ਸਸਤੇ ਤੋਂ ਸਸਤਾ ਕੰਮ ਕਰੋ, ਕਿਉਂਕਿ ਆਪਾਂ ਇਹਨਾਂ ਤੋਂ ਪ੍ਰੋਫਿਟ ਲੈਣਾ, ਨਾ ਕਿ ਇਹਨਾਂ ਨੂੰ ਖਵਾ ਖਵਾ ਕੇ ਇਹਨਾਂ 'ਤੇ ਲਾਈ ਜਾਣੇ ਆ। ਇਹਨਾਂ ਤੋਂ ਪ੍ਰੋਫਿਟ ਲਓ। ਹੁਣ ਆਪਾਂ ਘੱਟੋ ਘੱਟ 1.5 ਘੰਟਾ ਹੋ ਗਿਆ ਪਾਣੀ ਚੱਕੇ ਨੂੰ। ਹੁਣ ਆਪਾਂ ਨੇ ਜਿਹੜਾ ਵੀ ਉਹ ਕਾੜ੍ਹਾ ਬਣਾਇਆ ਆਪਾਂ ਇਹਨਾਂ ਦੇ ਅੱਗੇ ਰੱਖ ਦੇਣਾ ਤੇ ਸਾਰਾ ਦੇਖਿਆ ਸਾਰੇ ਜਾਣੇ ਪੀ ਲੈਣਗੇ। ਤੇ ਮੇਰਾ ਵੀਰ ਇਹ ਜਾਣਕਾਰੀ ਆ। ਤੇ ਮੇਰਾ ਵੀਰ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਜਿਹਦੇ ਨਾਲ ਤੁਹਾਨੂੰ ਹਰ ਵੀਡੀਓ ਮਿਲ ਸਕੇ। ਸੋ ਧੰਨਵਾਦ। ਹੋਰ ਜਾਣਕਾਰੀ ਲੈਣ ਵਾਸਤੇ ਆਪਣੇ ਚੈਨਲ ਨੂੰ ਫੋਲੋ ਕਰੋ।